ਆਪਾਂ ਨੇ ਕਰ ਲਿਆ ਔਨ। ਉੱਪਰ ਆਪਾਂ ਰੱਖ ਲਈ ਕੜਾਹੀ ਜੀ, ਉਹਦੇ ਵਿੱਚ ਆਪਾਂ ਪਾਣੀ ਪਾ ਦਾਂਗੇ ਜੀ। ਪਾਣੀ ਥੋੜ੍ਹਾ ਜਿਹਾ ਗਰਮ ਕਰ ਲਾਂਗੇ। ਉਹਦੇ ਵੀ ਨਾਲ ਆਪਣੀ ਬਣ ਰਹੀ ਹੈ ਦਾਲ ਕੁੱਕਰ ਦੇ ਵਿੱਚ। ਢੱਕ ਦਿੰਦੇ ਹਾਂ ਜੀ, ਢੱਕ ਕੇ ਆਪਾਂ ਪਾਣੀ ਨੂੰ ਕਰਾਂਗੇ ਗਰਮ। ਲਓ ਜੀ, ਦੇਖਦੇ ਆਪਣਾ ਪਾਣੀ ਹੋ ਚੁੱਕਿਆ ਗਰਮ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਔਲੇ। ਮੈਂ ਆਈ ਹੋਈ ਆਪਣੇ ਪਿੰਡ, ਮੰਮੀ ਕਹਿੰਦੇ ਵੀ ਮੇਰਾ ਵੀ ਅਚਾਰ ਮੁੱਕਣੇ ਵਾਲਾ ਹੀ ਹੈ, ਵੀ ਮੈਨੂੰ ਵੀ ਥੋੜ੍ਹਾ ਜਿਹਾ ਬਣਾ ਕੇ ਦੇ। ਮੈਂ ਕਿਹਾ ਚਲੋ ਸ਼ਾਮ ਦਾ ਟਾਈਮ ਆ, ਦਾਲ ਧਰੀ ਹੋਈ ਸੀ ਅਤੇ ਔਲੇ ਆਪਾਂ ਪਹਿਲਾਂ ਧੋ ਸਮਾਰ ਲਏ ਸੀ ਚੰਗੀ ਤਰ੍ਹਾਂ ਜੀ। ਕਹਿੰਦੇ ਮੈਨੂੰ ਵੀ ਅਚਾਰ ਬਣਾ ਦਿਓ। ਮੈਂ ਕਿਹਾ ਵੀ ਚਲੋ ਹੁਣ ਆਪਾਂ ਉਬਾਲ ਦਿੰਦੇ ਹਾਂ ਅਤੇ ਨਰਮ ਹੋ ਜਾਣਗੇ। ਹਿੜਕਾਂ ਕੱਢ ਕੇ ਰਾਤ ਨੂੰ ਤਾਂ ਅੰਦਰ ਹੀ ਪਾ ਦਾਂਗੇ ਜੀ। ਕੱਲ੍ਹ ਨੂੰ ਧੁੱਪ ਨਿਕਲੂ ਜੀ, ਹੁਣ ਤਾਂ 12, 12:30 ਵਜੇ ਤੱਕ ਧੁੱਪ ਨਿਕਲਦੀ ਹੈ। ਜੇ ਨਿਕਲੇ 3-4 ਘੰਟੇ ਧੁੱਪ ਲਵਾ ਲਾਂਗੇ, ਫਿਰ ਰਾਤ ਨੂੰ ਫੇਰ ਪਏ ਰਹਿਣਗੇ ਜੀ, ਫਿਰ ਅਗਲੇ ਦਿਨ ਪਾਵਾਂਗੇ ਅਚਾਰ। ਜੇ ਤਾਂ ਸਾਝਰੇ ਧੁੱਪ ਨਿਕਲ ਆਈ, ਫਿਰ ਤਾਂ ਸ਼ਾਮ ਨੂੰ ਹੀ ਆਪਣਾ ਅਚਾਰ ਬਣ ਜੂਗਾ, ਕਿਉਂਕਿ ਧੁੱਪ 'ਚ ਸੁੱਕ ਜਾਣਗੇ। ਜੇ ਧੁੱਪ ਘੱਟ ਨਿਕਲੀ, ਫਿਰ ਆਪਾਂ ਨੂੰ 2 ਦਿਨ ਲੱਗਣਗੇ ਜੀ। ਆਪਾਂ ਢੱਕ ਦਿੰਦੇ ਹਾਂ। ਅਤੇ ਇੱਧਰ ਨਾਲ ਆਪਣੀ ਬਣ ਰਹੀ ਹੈ ਜੀ ਦਾਲ। ਆਪਾਂ ਬਣਾਈ ਹੈ ਮੂੰਗੀ ਮੋਠ ਨੇ ਜੀ, ਵਿੱਚ ਕੜਛੀ ਕੁ ਪਾਏ ਸੀ ਦਲਾਮੇ ਛੋਲੇ, ਜਿਹਨੂੰ ਆਪਾਂ ਚਨਾ ਦਾਲ ਵੀ ਕਹਿ ਦਿੰਦੇ ਹਾਂ ਨਾ, ਵੀ ਅਸੀਂ ਤਾਂ ਦਲਾਮੇ ਛੋਲੇ ਹੀ ਕਹਿੰਦੇ ਹਾਂ ਜੀ। ਅਤੇ ਉਹ ਵਿੱਚ ਆਪਾਂ ਨੇ ਲਸਣ ਅਦਰਕ ਪਾ ਲਿਆ, ਵਿੱਚ ਪਾਤਾ ਦੇਸੀ ਘਿਓ, ਨੋਰਮਲ ਨਮਕ ਮਿਰਚ ਮਸਾਲੇ ਆਪਾਂ ਇਹਦੇ ਵਿੱਚ ਪਾਤੇ ਸੀ ਜੀ। ਹੁਣ ਆਪਾਂ ਇਹਨੂੰ ਪਿਆਜ਼ ਦਾ ਲਾਵਾਂਗੇ ਤੜਕਾ ਅਤੇ ਨਾਲ ਦੀ ਨਾਲ ਆਪਣੀ ਦਾਲ ਬਣ ਜੂਗੀ ਅਤੇ ਨਾਲ ਦੀ ਨਾਲ ਆਪਣੇ ਜਿਹੜੇ ਔਲੇ ਨੇ, ਆਪਾਂ ਇਹਨਾਂ ਨੂੰ ਵੀ ਬੋਇਲ ਕਰ ਲਾਂਗੇ ਜੀ, ਨਰਮ ਹੋ ਜਾਣਗੇ ਅਤੇ ਫਿਰ ਆਪਾਂ ਇਹਨਾਂ ਦੀ ਹਿੜਕਾਂ ਕੱਢ ਲਾਂਗੇ। ਲੋ ਜੀ, ਇਕੱਠੇ ਦੋ ਕੰਮ ਹੋ ਜਾਣਗੇ। ਇੰਨੀ ਦੇਰ ਤੱਕ ਹੁਣ ਆਪਣੇ ਬੋਇਲ ਹੁੰਦੇ ਨੇ, ਆਪਾਂ ਇੱਧਰ ਆਪਣੇ ਪਏ ਨੇ ਭਾਂਡੇ ਮਾਂਜਣੇ ਵਾਲੇ ਜੀ, ਨਾਲ ਦੀ ਨਾਲ ਭਾਂਡੇ ਮਾਂਜ ਲੈਂਦੇ ਹਾਂ। ਲੋ ਜੀ, ਦੇਖੋ ਜੀ, ਸਿੰਕ ਭਰਿਆ ਪਿਆ ਤੇ ਜਦ ਤੱਕ ਆਪਾਂ ਭਾਂਡੇ ਮਾਂਜ ਲੈਂਦੇ ਹਾਂ। ਲੋ ਜੀ, ਇੱਧਰ ਆਪਣੀ ਦਾਲ ਬਣ ਗਈ, ਆਪਾਂ ਗੈਸ ਬੰਦ ਕਰਤਾ ਤੇ ਇੱਧਰ ਆਪਣੇ ਔਲੇ ਵੀ ਹੋ ਰਹੇ ਨੇ ਜੀ ਬੋਇਲ। ਬਸ ਆਪਾਂ ਨਰਮ ਕਰਨੇ ਨੇ ਜੀ, ਨਰਮ ਕਰਕੇ ਇਹਨਾਂ ਦੀਆਂ ਕੱਢਣੀਆਂ ਨੇ ਹਿੜਕਾਂ।
ਜਦੋਂ ਮੈਂ ਅੱਗੇ ਆਈ ਸੀ ਉਦੋਂ ਵੀ ਅਚਾਰ ਮੰਮੀ ਨੇ ਮੇਰੇ ਆਉਣ ਤੋਂ ਪਹਿਲਾਂ ਬਣਾ ਲਿਆ ਸੀਗਾ। ਉਹ ਵੀ ਇਸੇ ਤਰੀਕੇ ਨਾਲ ਬਣਾਉਂਦੇ ਨੇ ਜੀ। ਮੈਂ ਵੀ ਉਹਨਾਂ ਤੋਂ ਹੀ ਸਿੱਖਿਆ ਵੀ ਇਹ ਅਚਾਰ ਔਲੇ ਦਾ ਕਿਵੇਂ ਬਣਾਉਣਾ, ਬੋਇਲ ਕਰਕੇ ਹਿੜਕਾਂ ਕੱਢ ਕੇ ਫਿਰ ਉਹਨੂੰ ਸੁਕਾ ਕੇ ਜਦੋਂ ਆਪਾਂ ਬਣਾਉਂਦੇ ਹਾਂ ਜੀ ਅਚਾਰ, ਫਿਰ ਆਪਣਾ ਅਚਾਰ ਨਾ ਤਾਂ ਕਾਲਾ ਹੁੰਦਾ, ਨਾ ਛੇਤੀ ਛੇਤੀ ਖਰਾਬ ਹੁੰਦਾ। ਪਿਛਲੇ ਸਾਲ ਆਪਾਂ ਅਚਾਰ ਬਣਾਇਆ ਸੀ ਜੀ, 7 ਮਹੀਨੇ ਦੇ ਵਿੱਚ ਅਸੀਂ ਅਚਾਰ ਖਤਮ ਕਰਤਾ ਸੀ, ਪਰ ਬਿਲਕੁਲ ਵੀ ਕੋਈ ਉੱਲੀ ਨਹੀਂ ਸੀਗੀ ਲੱਗੀ, ਨਾ ਕਿਤੋਂ ਕਾਲਾ ਹੋਇਆ ਸੀ, ਬਿਲਕੁਲ ਖਰਾਬ ਨਹੀਂ ਸੀ ਹੋਇਆ। ਮੰਮੀ ਪਾਉਂਦੇ ਹੁੰਦੇ ਸੀ, ਉਹਨਾਂ ਨੇ ਮੈਨੂੰ ਦੱਸਿਆ ਸੀ। ਅਤੇ ਪਹਿਲਾਂ ਆਪਾਂ ਜੀ ਉਬਾਲਦੇ ਨਹੀਂ ਸੀ ਹੁੰਦੇ, ਸਿੱਧੇ ਹੀ ਤੇਲ ਦੇ ਵਿੱਚ ਤਲ ਕੇ ਬਸ ਲੂਣ ਮਿਰਚ ਪਾ ਕੇ ਬਣਾ ਲੈਂਦੇ ਸੀ। ਬਸ ਉਹ ਇੱਕ ਮਹੀਨਾ ਮਸਾਂ ਕੱਢਦਾ ਸੀਗਾ ਜੀ। ਅਤੇ ਹੁਣ ਆਪਾਂ ਕੁੱਕਰ ਵੀ ਖੋਲ੍ਹ ਕੇ ਦੇਖਦੇ ਹਾਂ ਵੀ ਆਪਣੀ ਦਾਲ ਆ ਜਿਹੜੀ ਉਹ ਕਿੰਨੀ ਕੁ ਬਣ ਕੇ ਤਿਆਰ ਆ। ਲਓ ਜੀ, ਇੱਧਰ ਆਪਾਂ ਨੇ ਦਾਲ ਖੋਲ੍ਹ ਲਈ ਅਤੇ ਦਾਲ ਹਲੇ ਜੀ ਆਪਣੀ ਬਣੀ ਨਹੀਂ, ਹਲੇ ਤਾਂ ਇਹ ਅੱਧ ਰਿੱਝੀ ਜਿਹੀ ਹੋਈ ਆ। ਆਪਾਂ ਹੁਣ ਇਹਨੂੰ ਕੁੱਕਰ ਦਾ ਢੱਕਣ ਨਹੀਂ ਬੰਦ ਕਰਨਾ ਹੈਗਾ ਜੀ, ਇਸੇ ਤਰ੍ਹਾਂ ਹੀ ਧਰ ਦਾਂਗੇ ਗੈਸ ਦੇ ਉੱਪਰ। ਲਓ ਜੀ, ਆਪਾਂ ਇਹਨੂੰ ਖੁੱਲ੍ਹੀ ਰੱਖ ਕੇ ਪਕਾਵਾਂਗੇ। ਪਕਾ ਕੇ ਫਿਰ ਆਪਾਂ ਇਹਨੂੰ ਜੀ ਘੋਟਣੇ ਦੇ ਨਾਲ ਘੋਟ ਲਾਂਗੇ। ਇਸ ਤਰ੍ਹਾਂ ਪਲੇਟ ਦੇ ਦਾਂਗੇ। ਲਓ ਜੀ, ਇੱਕ ਔਲਾ ਆਪਾਂ ਹੱਥ ਨਾਲ ਭੰਨ ਕੇ ਦੇਖ ਲਾਂਗੇ ਵੀ ਨਰਮ ਹੋ ਗਿਆ। ਬਸ ਆਪਾਂ ਫਿਰ ਇਹਨਾਂ ਦੀ ਥੋੜ੍ਹਾ ਜਿਹਾ ਠੰਡਾ ਜਿਹਾ ਕਰਕੇ ਹਿੜਕਾਂ ਕੱਢਾਂਗੇ। ਲਓ ਜੀ, ਆਪਾਂ ਇਹਨੂੰ ਥੋੜ੍ਹਾ ਜਿਹਾ ਹੋਰ ਉਬਾਲਾਂਗੇ।
ਨਹੀਂ, ਤੂੰ ਕੋਲੇ ਜਾ ਕੇ ਤੂੰ
ਮੈਂ
ਪਾਣੀ ਲੈਣਾ ਸੀ ਮੈਂ ਪੈਰ
ਮੈਂ ਫਿਰ ਵਿਚਾਲੀ ਦਾ ਮਾਂਜਦੇ ਸੀਗੇ ਧੋਤੇ, ਮੈਂ ਕਿਹਾ ਚੱਲ ਦਾਲ ਚੈੱਕ ਕਰ ਲਵਾਂ ਇੱਕ ਵਾਰੀ।
ਤੇ ਰੇਤੇ ਜੇ ਤੇ ਪਾਣੀ ਲਾਉਣ ਲੱਗੀ ਵੀ ਰੇਤੇ ਜੇ ਚ ਪੈਰ ਲਿਬੜ ਗਏ।
ਲਓ ਜੀ, ਆਪਾਂ ਇੱਕ ਔਲਾ ਚੈੱਕ ਕਰ ਲਿਆ ਭੰਨ ਕੇ, ਨਰਮ ਹੋ ਗਏ, ਗੈਸ ਬੰਦ ਕਰ ਦਾਂਗੇ।
ਵੀਡੀਓ ਬਣਾਉਣੀ ਕਰਦੀ ਆ।
ਐਨ ਵਧੀਆ ਹੋ ਗਏ ਨਰਮ। ਧੁੱਪ ਘੱਟ ਨਿਕਲਦੀ ਹੈ ਨਾ ਹੁਣ, ਅੱਜ 1 ਵਜੇ ਨਿਕਲੀ ਹੈ। ਜਿੰਨੀ ਕੁ ਨਿਕਲੂਗੀ ਧੁੱਪ ਲਵਾ ਲਾਂਗੇ, ਬਾਕੀ ਅੰਦਰ ਰੱਖ ਦਾਂਗੇ। ਇੱਕ ਦਿਨ ਵੱਧ ਪਏ ਰਹਿਣਗੇ, ਅਚਾਰ ਬਣ ਜੂ। ਮੈਂ ਕਿਹਾ ਵੱਡੀ ਝਰਨੀ ਕੀ ਲੈਣੀ ਹੈ, ਇਹਦੇ ਤੇ ਦੋ ਦੋ ਕੇ ਪੈਂਦੇ ਨੇ।
ਕੁੱਕਰ ਦੀ ਹਵਾ ਨਿਕਲਦੀ ਆ।
ਇਹ ਧੋ ਕੇ ਲੱਗੀ।
ਸਾਈਡ ਤੋਂ ਨਿਕਲੇ। ਜੇ ਆਪਾਂ ਇੱਕ ਵਾਰੀ ਖੋਲ ਕੇ ਬੰਦ ਕਰੀਏ ਨਾ ਦੁਬਾਰੇ, ਫੇਰ ਨਿਕਲਦੀ ਹੁੰਦੀ।
ਫਿਰ ਠੰਡਾ ਕਰਨਾ ਪੈਂਦਾ।
ਰਬੜ ਗਰਮ ਹੋ ਜਾਂਦੀ, ਢੱਕਣ ਨੂੰ ਧੋ ਕੇ ਦੁਬਾਰੇ ਲਾਓ। ਵਧੀਆ ਹੋ ਗਏ ਨਰਮ। ਲੋ ਜੀ, ਆਪਾਂ ਇਹਨਾਂ ਦੀਆਂ ਕੱਢ ਰਹੇ ਹਾਂ ਹਿੜਕਾਂ। ਕੋਸੇ ਕੋਸੇ ਜਿਹੇ ਦੀਆਂ ਕੱਢ ਦਾਂਗੇ ਜੀ। ਵਧੀਆ ਜੀ, ਨਰਮ ਜਿਹੇ ਹੋ ਗਏ। ਕੋਈ ਬਾਹਲਾ ਟਾਈਮ ਆਪਾਂ ਉਬਾਲੇ ਨਹੀਂ, 5 ਕੁ ਮਿੰਟ ਹੀ ਆਪਾਂ ਨੇ ਉਬਾਲੇ ਨੇ। ਬਹੁਤ ਸੋਹਣੇ ਹੋ ਗਏ। ਕੋਈ ਇਹਨਾਂ ਨੂੰ ਬਾਹਲਾ ਚਿਰ ਤਾਂ ਉਬਾਲਣ ਦੀ ਲੋੜ ਨਹੀਂ, ਫਿਰ ਤਾਂ ਊਈਂ ਇਹਨਾਂ ਦੀ ਚਟਣੀ ਜਿਹੀ ਬਣ ਜੂਗੀ। ਆਪਾਂ ਪਾਣੀ ਗਰਮ ਕਰ ਲਿਆ ਸੀ ਨਾ ਪਹਿਲਾਂ, ਗਰਮ ਪਾਣੀ 'ਚ ਪਾਏ ਸੀ, ਉਹਦੇ ਕਰਕੇ ਆਪਾਂ ਨੂੰ 5 ਕੁ ਮਿੰਟ ਹੀ ਬੋਇਲ ਕੀਤੇ ਨੇ ਜੀ। ਫਿਰ ਮੈਂ ਗੈਸ ਬੰਦ ਕਰਕੇ ਕੱਢ ਲਏ ਸੀ ਤੇ ਹੁਣ ਮੈਂ ਗਰਮ ਗਰਮ ਹੀ ਕੱਢੀ ਜਾਂਦੀ ਹਾਂ ਜੀ ਇਹਨਾਂ ਦੀਆਂ ਹਿੜਕਾਂ। ਆਪਾਂ ਸਾਰੀਆਂ ਕੱਢ ਲਈਏ, ਫਿਰ ਕੱਢ ਕੇ ਦਿਖਾਉਂਦੇ ਹਾਂ। ਲਓ ਜੀ, ਆਪਾਂ ਸਾਰੇ ਔਲਿਆਂ ਦੀਆਂ ਹਿੜਕਾਂ ਕੱਢ ਲਈਆਂ ਤੇ ਹੁਣ ਆਪਾਂ ਇਹਨਾਂ ਨੂੰ ਇਸੇ ਤਰ੍ਹਾਂ ਰੱਖ ਦਾਂਗੇ ਜੀ। ਦੋ ਭਾਂਡਿਆਂ 'ਚ ਪਾ ਦਾਂਗੇ, ਰੱਖ ਦਾਂਗੇ। ਕੱਲ੍ਹ ਨੂੰ ਧੁੱਪ ਲਵਾਵਾਂਗੇ ਜੀ। ਦੇਖਦੇ ਹਾਂ ਵੀ ਕਿੰਨੇ ਕੁ ਘੰਟੇ ਧੁੱਪ ਨਿਕਲਦੀ ਹੈ, ਤਾਂ ਸ਼ਾਮ ਨੂੰ ਪਾ ਲਾਂਗੇ ਅਚਾਰ। ਜੇ ਧੁੱਪ ਘੱਟ ਨਿਕਲੀ ਤਾਂ ਅਗਲੇ ਦਿਨ ਪਾਵਾਂਗੇ। ਲਓ ਜੀ, ਉਬਾਲ ਕੇ ਰੱਖ ਲਿਆ ਆਪਾਂ ਨੇ, ਹਿੜਕਾਂ ਕੱਢ ਲਈਆਂ ਇਹਨਾਂ ਦੀਆਂ।